ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆ ਗਈ ਤੀ ਗੰਨੇ ਦੀ ਪਰਚੀ, ਲੱਗੇ ਹੋਏ ਨੇ ਬੰਦੇ ਕੱਲ੍ਹ ਦੇ ਗੰਨਾ ਵੱਢਣ ਤੇ ਅੱਜ ਕਰ ਦੇਣਗੇ ਟਰਾਲੀ ਪੂਰੀ। ਕੋਈ ਪੰਜ ਸੌ ਭਰੀ ਵੱਢੀ ਜਾਊਗੀ ਸ਼ਾਮ ਤੱਕ ਤੇ ਸ਼ਾਮ ਨੂੰ ਕਰਾਂਗੇ ਲੋਡ। ਹੈਗੇ ਨੇ ਬੰਦੇ ਚੌਦਾਂ ਪੰਦਰਾਂ ਜਾਣੇ ਤੇ ਬਾਕੀ ਮੌਸਮ ਆ ਖਰਾਬ ਉੱਪਰੋਂ। ਤਰੀਕ ਹੋ ਗਈ ਅੱਜ ਇੱਕ ਤੇ ਕੱਲ੍ਹ ਦਾ ਮੌਸਮ ਵੀ ਖਰਾਬ ਦੱਸਦੇ ਨੇ। ਬਾਕੀ ਕਣੀਆਂ ਤਾਂ ਮਾੜੀਆਂ ਮਾੜੀਆਂ ਪੈ ਰਹੀਆਂ ਨੇ ਇਸ ਟਾਈਮ। ਬਾਕੀ ਦੇਖੋ, ਅੱਜ ਤਾਂ ਸ਼ਾਇਦ ਹੀ ਪਵੇ, ਕੱਲ੍ਹ ਦੀ ਸੰਭਾਵਨਾ ਹੈਗੀ ਆ ਮੀਂਹ ਦੀ ਹਜੇ ਪੈਣ ਦੀ। ਬਾਕੀ ਦੇਖੋ, ਲੰਘ ਵੀ ਸਕਦਾ ਏ। ਤੇ ਕੁਛ ਬੰਦੇ ਲੱਗੇ ਨੇ ਉੱਧਰੋਂ ਸੜਕ ਕੰਨੀਓ ਵੱਢਣ, ਫਿਰ ਅੱਧੀ ਟਰਾਲੀ ਇੱਧਰੋਂ ਲੋਡ ਕਰਕੇ ਵਿੱਚੋਂ ਤੇ ਬਾਕੀ ਸੜਕ ਕੰਨੀ ਜਾ ਕੇ ਖੜਾ ਕੇ ਫਿਰ ਉੱਧਰੋਂ ਪਾਵਾਂਗੇ। ਤੇ ਪਟਾਈ ਵੀ ਚੱਲਦੀ ਆ ਉੱਧਰ ਆਲੂ ਦੀ, ਹਿਮਾਲਣੀ ਦੀ। ਤੇ ਮੱਕੀ ਵੀ ਆਪਣੀ ਵਧੀਆ ਹੋ ਗਈ। ਆ ਸਾਹਮਣੇ ਮੱਕੀ ਵਾਲਾ ਪਲਾਟ ਆਪਣਾ, ਉਹ ਵੀ ਦੇਖਦੇ ਆ ਕਿੰਨੀ ਕੁ ਨਿਕਲੀ ਆ ਬਾਹਰ। ਮੱਕੀ ਵੀ ਵਧੀਆ ਜੰਮਿਆ ਜੀ ਇਹ ਵੀ ਆਪਣੀ। ਇਹ ਹੈਗਾ ਆਪਣਾ ਤੇਰਾਂ ਅਠਾਹਠ ਬੀਜ ਆ। ਬਾਕੀ ਦੇਖੋ, ਇੱਕ ਛਿਆੜ ਬਾਅਦ ਚੋਂ ਜੰਮ ਰਿਹਾ, ਇੱਕ ਪਹਿਲਾਂ ਜੰਮ ਰਿਹਾ, ਪਤਾ ਨਹੀਂ ਕੀ ਪ੍ਰੋਬਲਮ ਆ। ਆ ਦੇਖੋ, ਆ ਛਿਆੜ ਤਾਂ ਦੇਖੋ ਸਾਰਾ ਨਿਕਲਿਆ ਹੋਇਆ ਸਿਰੇ ਤੱਕ ਵਧੀਆ ਪੂਰਾ, ਤੇ ਆਹ ਛਿਆੜ ਹਲੇ ਨਿਕਲ ਰਿਹਾ ਦੇਖੋ, ਆਹ ਜੰਮ ਰਹੀ ਆ। ਆਹ ਦੇਖੋ, ਇਹ ਪਤਾ ਨਹੀਂ ਕੀ ਪ੍ਰੋਬਲਮ ਆ, ਪਤਾ ਨਹੀਂ ਕੋਈ ਮਸ਼ੀਨ 'ਚ ਪ੍ਰੋਬਲਮ ਤੀ। ਸਾਰੇ ਛਿਆੜ ਸਿਰੇ ਤੋਂ ਸਿਰੇ ਤੱਕ ਇਦਾਂ ਹੀ ਨੇ। ਇੱਕ ਛਿਆੜ ਨਿਕਲਿਆ ਹੋਇਆ ਵਧੀਆ, ਇੱਕ ਹਲੇ ਜੰਮ ਰਿਹਾ ਏ। ਬਾਕੀ ਹਲੇ ਗਰਾ ਵੀ ਆਪਣਾ ਉੱਕਣੇ ਪਿਆ ਆਲੂਆਂ ਦਾ, ਇਹ ਵੀ ਦੇਖਦੇ ਆ ਕਰਾ ਕੇ ਗ੍ਰਾਈਂਡਰ, ਫਿਰ ਲਾਵਾਂਗੇ ਸਟੋਰ ਜਿਵੇਂ ਵੀ ਹੋਇਆ। ਬਾਕੀ ਤਕਰੀਬਨ ਮੱਕੀ ਤਾਂ ਨਿਕਲ ਆਉਣੀ ਆ ਸਾਰੀ। ਜਿਹੜਾ ਮੰਨ ਲਓ ਆ ਛਿਆੜ ਇੱਕ ਨਿਕਲ ਰਿਹਾ ਹਲੇ, ਇਹ ਵੀ ਆ ਜਾਣਾ ਬਾਹਰ ਦੋ ਕੁ ਦਿਨ ਤੱਕ, ਐਨ ਚੰਗੀ ਤਰ੍ਹਾਂ ਦਿਖਣ ਲੱਗ ਜੂਗਾ।
ਪਰਲੇ ਖੇਤ 'ਚ ਵੀ ਚੈੱਕ ਕਰਦੇ ਆ ਵੀ ਕਿਵੇਂ ਆ, ਉਧਰ ਵੀ ਇਦਾਂ ਹੀ ਆ ਜਾਂ ਵੀ ਸਾਰੀ ਇੱਕ ਸਾਰ ਨਿਕਲੀ ਹੋਈ ਆ। ਆਹ ਖੇਤ 'ਚ ਵੀ ਇਦਾਂ ਹੀ ਆ, ਇੱਕ ਛਿਆੜ ਬਾਹਰ ਆ, ਇੱਕ ਹਲੇ ਇੱਕ ਛਿਆੜ ਹਲੇ ਨਿਕਲ ਰਿਹਾ। ਆ ਦੇਖੋ, ਇਹ ਕੋਈ ਮਸ਼ੀਨ 'ਚ ਪ੍ਰੋਬਲਮ ਆ, ਇਸੇ ਕਰਕੇ ਸਾਰੇ ਖੇਤ 'ਚ ਇਦਾਂ ਹੀ ਹੋਣਾ ਇਹ, ਜਿਵੇਂ ਇੱਕ ਛਿਆੜ ਦੇ ਉੱਪਰ ਨਿਕਲਿਆ ਹੋਇਆ, ਇੱਕ ਨਿਕਲਦਾ ਏ। ਬਾਕੀ ਕਣੀਆਂ ਪੈ ਰਹੀਆਂ ਨੇ ਪਤਲੀਆਂ ਪਤਲੀਆਂ, ਤੇ ਬਾਕੀ ਦੇਖਦੇ ਆ ਤੇ ਮਾਰ ਕੇ ਆਉਂਦੇ ਆ ਦੂਈ ਮੋਟਰ ਤੇ ਗੇੜਾ, ਚੱਲਦੀ ਆ ਪਟਾਈ। ਤੇ ਆਲੂ ਦੇ ਰੇਟ ਰੂਟ ਬਾਰੇ ਵੀ ਦੱਸਦੇ ਆ, ਗੱਲਬਾਤ ਕਰਦੇ ਆ। ਗੰਨੇ ਵਾਲੀ ਟਰਾਲੀ ਗਈ ਫਸ ਮਿੱਤਰੋ, ਹੁਣ ਲੈ ਕੇ ਚੱਲੇ ਆ ਉਣਹੱਤਰ ਨੂੰ, ਪਾ ਕੇ ਟੋਚਨ ਕੱਢਦੇ ਆ ਬਾਹਰ। ਟਰਾਲੀ ਭਰੀ ਦੀ ਵਿੱਚੋਂ ਹੀ, ਅੱਧੀ ਟਰਾਲੀ ਵਿੱਚੋਂ ਭਰ ਕੇ ਬਾਕੀ ਬਾਹਰ ਭਰਨੀ ਦੀ। ਇਹ ਅੱਠ ਸੌ ਚੁਰੰਜਾ ਲੈ ਕੇ ਤੁਰਿਆ ਨਹੀਂ ਹੈਗਾ। ਜਾ ਕੇ ਟੋਚਨ ਪਾ ਕੇ ਦੇਖਦੇ ਆ ਕੱਢ ਕੇ ਵੀ ਤੁਰਦੇ ਨੇ ਟਰੈਕਟਰ ਦੋਏ ਲੈ ਕੇ ਜਾਂ ਨਹੀਂ, ਫੇਰ ਹੋਰ ਪਾਵਾਂਗੇ ਟਰੈਕਟਰ ਜੇ ਨਾ ਤੁਰੀ ਟਰਾਲੀ। ਆ ਗਏ ਖੇਤ 'ਚ, ਸਾਹਮਣੇ ਲੱਗੇ ਹੋਏ ਨੇ ਬੰਦੇ ਕਰਨ ਲਦਾਈ ਗੰਨੇ ਦੀ। ਤੇ ਉਧਰਲੀ ਸਾਈਡ ਤਾਂ ਭਰਤੀ ਬੰਦਿਆਂ ਨੇ, ਬਾਕੀ ਇੱਧਰੋਂ ਲੱਗੇ ਹੋਏ ਨੇ ਚੱਕਣ। ਦੇਖਦੇ ਆਂ ਵੀ ਕਿੰਨੀ ਕੁ ਦਬੀ ਹੋਈ ਆ ਟਰਾਲੀ। ਟੋਚਨ ਵੀ ਹੈਗਾ ਏ, ਉਹ ਪਿਆ ਸਾਹਮਣੇ ਟੋਚਨ। ਟਰਾਲੀ ਕਾਫੀ ਦਬੀ ਲੱਗਦੀ ਆ, ਬਾਕੀ ਦੇਖਦੇ ਆ ਹੇਠਾਂ ਉਤਰ ਕੇ ਕੀ ਪ੍ਰੋਗਰਾਮ ਆ। ਟਰਾਲੀ ਦਬੀ ਹੋਈ ਆ ਕਾਫੀ, ਚੂਹੇ ਦੀਆਂ ਖੱਡਾਂ ਕਰਕੇ ਪੋਲੀ ਪਈ ਆ ਜ਼ਮੀਨ। ਆ ਦੇਖੋ, ਬਾਕੀ ਦੇਖਦੇ ਆ ਤੋਰ ਕੇ।
ਲੈਨੇ ਆ ਸਵਾਦ ਤੁਹਾਡਾ। ਚਲੋ ਚਲੋ, ਬੰਦ ਨਹੀਂ ਕਰਦਾ ਮੈਂ। ਫਰਕ ਨਾ ਜਾਣਾ। ਅੱਗੇ ਦੀ ਜ਼ਮੀਨ ਦੀ ਵਾਹੀ ਕਰਨ ਕੇਰਾਂ ਕੇਰਾਂ ਆਪਾਂ ਕੱਲ ਬਾਤਾ ਦੀ ਇੱਕ ਵਾਰ ਹਲਾਂ ਨਾਲ ਤੇ ਦੂਰ ਲਾਗੇ ਕਰਨ। ਤੇ ਮੌਸਮ ਆ ਥੋੜਾ ਜਿਹਾ ਖਰਾਬ, ਬਾਕੀ ਕੱਲ ਨੂੰ ਦੇਖ ਕੇ ਮੌਸਮ ਫਿਰ ਰੂਟਾਵੀਟਰ ਮਾਰ ਕੇ ਬਜਾਉਂਦੇ ਆ ਮੱਕੀ। ਚੱਲਦਾ ਇਹ ਉਣਹੱਤਰ ਤੇਰਾਂ ਹਲਾਂ ਤੇ ਜਿਹੜੇ ਆਪਾਂ ਨਵੇਂ ਕਰਵਾਏ ਨੇ। ਆਹ ਟਰੈਕਟਰ ਤੇ ਸਹੀ ਚੱਲਦੇ ਨੇ ਹਲ ਤੇ ਕੋਈ ਪਰਵਾਹ ਨਹੀਂ ਟਰੈਕਟਰ ਨੂੰ, ਸਾਰਾ ਹੀ ਬਾਰਾਂ ਸੌ ਚੱਕਰ ਤੇ ਚੱਲਦਾ ਪਹਿਲੇ ਹਾਈ 'ਚ। ਤੇ ਹਲ ਵੀ ਵਧੀਆ ਲਾਏ ਹੋਏ ਨੇ। ਤੇ ਬਾਕੀ ਲਾਉਂਦੇ ਆ ਦੂਰ ਇਹਨੂੰ। ਤੇ ਬਾਕੀ ਦੇਖੋ ਕਿੱਦਾਂ ਬੱਦਲ ਹੋਇਆ ਉੱਪਰ। ਬਾਕੀ ਕੱਲ ਦਾ ਦਿਨ ਹੋਰ ਆ, ਦੇਖੋ ਮੀਂਹ ਪੈਂਦਾ ਜਾਂ ਨਹੀਂ। ਬਾਕੀ ਉਧਰ ਚੱਲਦਾ ਆਪਣਾ ਸਵਾਹ ਦਾ ਕੰਮ, ਉਹ ਖੇਤ 'ਚ ਪਰਲੇ 'ਚ, ਉਹ 'ਚ ਸਵਾਹ ਸੂਹ ਖੰਡਾ ਕੇ ਫੇਰ ਕਰਾਂਗੇ ਉਹਦੀ ਵਾਹੀ। ਹਲਾਂ ਦੀ ਚੱਲਦੀ ਟੈ ਟੈਸਟਿੰਗ ਪੂਰੀ ਤੇ ਟਰੈਕਟਰ ਦਾ ਜ਼ੋਰ ਦੇਖੋ, ਹਲ ਕਿੰਨੇ ਲੱਗੇ ਨੇ, ਫਰੇਮ ਇਹ ਲੱਗੀ ਵੀ ਉਧਰਲੇ ਸਾਈਡ ਤੋਂ। ਚੱਲਦਾ ਟਮਾਟਰ ਹੀ ਮਾਰੋ ਮਾਰ, ਪੂਰਾ ਜ਼ੋਰ ਮਾਰਦਾ ਟਰੈਕਟਰ।
ਤੇ ਦੇਖੋ ਫਿਰ ਜੋਰ ਟਮਾਟਰੀ ਦਾ ਗੇਅਰ ਚ ਹੈਗਾ ਇਹ, ਤੀਏ ਲੋਚ ਲਾਇਆ ਹੋਇਆ ਏ, ਟਾਪ ਲੋਚ ਥੋੜਾ ਜਿਹਾ ਮਰਦਾ ਏ, ਹਲ ਬਹੁਤ ਜ਼ਿਆਦਾ ਲੱਗੇ ਹੋਏ ਨੇ ਇਸ ਕਰਕੇ। ਬਾਕੀ ਦੇਖੋ ਰੂੰ ਵਰਗੀ ਕਰਤੀ ਜ਼ਮੀਨ ਕਿੰਨੀ ਦਾ। ਬਾਕੀ ਹਲ ਵੀ ਵਧੀਆ ਬਣੇ ਹੋਏ ਨੇ ਪੂਰੇ। ਦੇਖੋ ਹੁਣ ਕਰਿਆ ਸਿੱਧਾ ਸਿੱਧਾ ਟਰੈਕਟਰ ਤੁਰਦਾ ਪੂਰਾ, ਤੇ ਟਰੈਕਟਰ ਨੂੰ ਫਿਰ ਮੋੜ ਵੀ ਪੈ ਜਾਂਦਾ, ਉਹਦੇ ਕਰਕੇ ਵੀ ਦਬਦਾ ਏ। ਜਾਂ ਗੋਲ ਗੋਲ ਘੁਮਾਉਣੇ ਆ।